Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਕਹਾਣੀ ਕਰਾਂਗੇ Auto no 420, ਲੇਖਕ ਸੁਖਜੀਤ। ਔਰ ਇਹ ਕਹਾਣੀ professional classes ਦੇ ਵਿੱਚ ਦਰਜ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹ 20 ਅੰਕਾਂ ਦੇ ਅਨੁਸਾਰ ਇਸ ਦਾ ਵਿਸ਼ਾ ਤੇ ਇਸ ਦਾ ਪਾਤਰ ਚਿੱਤਰਨ ਸਾਰ ਪੁੱਛਿਆ ਜਾ ਸਕਦਾ ਹੈ। ਕਹਾਣੀ ਨੂੰ ਅਸੀਂ ਲਗਭਗ 4 ਤੋਂ 5 ਪੰਨਿਆਂ ਤੱਕ ਆਪਣੇ ਲਿਖਾਂਗੇ, ਪਰ ਇਸ ਵੀਡੀਓ ਦੇ ਵਿੱਚ ਮੈਂ ਕੁਝ ਥੋੜੇ ਜਿਹੇ ਨੁਕਤਿਆਂ ਵੱਲ ਹੀ ਤੁਹਾਡਾ ਧਿਆਨ ਦਿਵਾਵਾਂਗੀ ਜੋ ਇਸ ਕਹਾਣੀ ਦੇ ਵਿੱਚ ਮੁੱਖ ਤੌਰ ਤੇ ਉੱਭਰ ਕੇ ਸਾਹਮਣੇ ਆਉਂਦੇ ਹਨ। ਤੇ ਮੈਂ ਸਮੂਹ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜੇਕਰ ਕਿਸੇ ਵਿਦਿਆਰਥੀ ਦੇ ਕੰਮ ਆ ਸਕਦੀ ਹੈ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ। ਇਸ ਦਾ ਕਹਾਣੀ ਦਾ ਮੁੱਖ ਵਿਸ਼ਾ ਜੋ ਹੈ ਬਹੁਤ ਜ਼ਿਆਦਾ ਡਿਫਰੈਂਟ ਕਿਸਮ ਦਾ, ਵੱਖਰੇ ਕਿਸਮ ਦਾ ਵਿਸ਼ਾ ਹੈ, ਜੋ ਕਿ ਅੱਜ ਕੱਲ੍ਹ ਦੀਆਂ ਕਹਾਣੀਆਂ ਦੇ ਵਿੱਚ ਸ਼ਾਇਦ ਇਹ ਵਿਸ਼ਾ ਕਦੀ ਕਿਸੇ ਨੇ ਹੁਣ ਤੱਕ ਨਹੀਂ ਛੋਇਆ। ਇਸ ਦੇ ਪਾਤਰ ਹਨ ਨੀਲ, ਚਾਂਦੀ, ਡਾਕਟਰ ਗੁਪਤਾ, ਡਾਕਟਰ ਬਵੇਜਾ, ਡਾਕਟਰ ਜਾਵੇਦ। ਸੁਖਜੀਤ ਸਾਡੇ ਪੰਜਾਬੀ ਦੇ ਉਹ ਮਹਾਨ ਕਹਾਣੀਕਾਰ ਹਨ ਜਿਨ੍ਹਾਂ ਨੂੰ ਦਿੱਲੀ ਸਾਹਿਤ ਅਕਾਦਮੀ ਵੱਲੋਂ, ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈ। ਤੇ ਉਹਨਾਂ ਦੀ ਇਹ ਕਹਾਣੀ ਜੋ ਹੈ ਉਸ ਦੇ ਵਿੱਚ ਮੈਂ ਦੱਸਣਾ ਚਾਹਾਂਗੀ, ਇੱਕ ਪਾਤਰ ਹੈ ਨੀਲ, ਜਿਹੜਾ ਆਟੋ ਚਾਲਕ ਹੈ ਤੇ ਉਹ ਕਦੇ-ਕਦੇ ਆਪਣਾ ਖੂਨ ਵੇਚ ਕੇ ਗੁਜ਼ਾਰਾ ਕਰਦਾ ਸੀ। ਉਂਝ ਤਾਂ ਉਹਦੀ ਮੁੱਖ ਕਮਾਈ ਉਹਦੇ ਆਟੋ ਚਲਾਉਣ ਤੋਂ ਹੁੰਦੀ ਸੀ। ਉਹਦੇ ਆਟੋ ਦਾ ਨੰਬਰ ਜੋ ਹੈ 420 ਸੀ ਤੇ ਉਹ ਜਦੋਂ ਵੀ ਕਦੇ ਕਿਤੇ ਗੁਜ਼ਰਦਾ ਤਾਂ ਉਸਦੇ 420 ਨੰਬਰੀ ਦੇ ਤੌਰ ਤੇ ਉਸਦਾ ਆਟੋ ਜਾਣਿਆ ਜਾਂਦਾ। ਤੇ ਉਹ ਇੱਕ ਦਿਨ ਕੀ ਹੋਇਆ ਕਿ ਉਸਦਾ ਆਟੋ ਇੱਕ ਅਮੀਰ ਆਦਮੀ ਦੀ ਕਾਰ ਨਾਲ ਟਕਰਾ ਗਿਆ, ਜਿਸ ਕਾਰਨ ਝਰੀਟ ਪੈ ਗਈ, ਉਸ ਅਮੀਰ ਆਦਮੀ ਦੀ ਕਾਰ ਤੇ ਝਰੀਟ ਪੈ ਗਈ ਤੇ ਉਹ ਕਾਰ ਮਾਲਕ ਤੋਂ ਡਰ ਕੇ ਸ਼ਹਿਰ ਤੋਂ ਦੌੜ ਕੇ ਜਾਂ ਆਪਣੇ ਆਟੋ ਸਮੇਤ ਆਟੋ ਚਲਾਉਂਦਾ ਚਲਾਉਂਦਾ ਉਹ ਜੰਗਲ ਵਿੱਚ ਪਹੁੰਚ ਗਿਆ। ਲੇਖਕ ਨੇ ਕਹਾਣੀ ਥੋੜ੍ਹੀ ਜਿਹੀ ਲੋਕ ਕਹਾਣੀਆਂ ਦੀ ਤਕਨੀਕ ਤੇ ਵੀ ਲਿਖੀ ਹੈ ਕਿ ਜਿਸ ਤਰ੍ਹਾਂ ਕੋਈ ਪਾਤਰ ਗਵਾਚ ਗਿਆ ਜਾਂ ਕੋਈ ਪਾਤਰ ਕਿਤੇ ਆਪਣੇ ਮਕਸਦ ਤੋਂ ਕਿਤੇ ਹੋਰ ਪਹੁੰਚ ਗਿਆ। ਤੇ ਕਹਾਣੀਕਾਰ ਨੇ ਦੱਸਿਆ ਕਿ ਜਦੋਂ ਉਹ ਜੰਗਲ ਦੇ ਵਿੱਚ ਜਾਂਦਾ ਹੈ ਤੇ ਉਸ ਵੇਲੇ ਆਪਣੇ ਮੋਬਾਈਲ ਫੋਨ ਤੋਂ, ਆਪਣੇ ਫੋਨ ਤੋਂ ਆਪਣੇ ਘਰ ਇਹ ਸੁਨੇਹਾ ਦੇ ਦਿੰਦਾ ਹੈ ਕਿ ਉਹ ਕੁਝ ਸਮੇਂ ਲਈ ਘਰ ਤੋਂ, ਸ਼ਹਿਰੋਂ ਬਾਹਰ ਗਿਆ ਹੈ, ਉਸਦੀ ਪਤਨੀ ਫਿਕਰ ਨਾ ਕਰੇ ਤੇ ਉਹ ਨਾਲ ਦੇ ਰਾਸ਼ਨ ਵਾਲੇ ਕੋਲ ਸਮਾਨ ਲੈ ਆਵੇ ਤੇ ਉਹ ਵਾਪਸ ਆ ਕੇ ਬਿੱਲ ਚੁਕਤਾ ਕਰ ਦੇਵੇਗਾ। ਇਸ ਕਰਕੇ ਉਹ ਆਪਣੀ ਪਤਨੀ ਨੂੰ ਆਪਣੇ ਡਰ ਤੋਂ ਬੇਫਿਕਰ ਕਰਦਾ ਹੋਇਆ ਜੰਗਲ 'ਚ ਪਹੁੰਚ ਜਾਂਦਾ ਹੈ। ਆਪਣਾ ਆਟੋ ਜੰਗਲ ਦੇ ਸੰਘਣੇ ਇਲਾਕੇ 'ਚ ਜਿੱਥੇ ਅੱਗੇ ਨਹੀਂ ਜਾ ਸਕਦਾ ਉੱਥੇ ਰੋਕਦਾ ਹੈ ਤੇ ਫਿਰ ਉਹ ਜੰਗਲ ਦੇ ਵਿੱਚ ਰਾਤ ਪੈਣ ਤੋਂ ਬਾਅਦ ਉਸਨੂੰ ਥੋੜ੍ਹਾ ਜਿਹਾ ਡਰ ਵੀ ਲੱਗਦਾ ਹੈ, ਪਰ ਉਹ ਪਾਤਰ ਥੋੜ੍ਹਾ ਦਲੇਰ ਹੈ, ਥੋੜ੍ਹਾ ਜਿਹਾ ਬਹਾਦਰ ਆ। ਉਹ ਚਾਹੁੰਦਾ ਹੈ ਕਿ ਵਾਪਸ ਅਮੀਰ ਆਦਮੀ ਨਾਲ ਮੇਰਾ ਟਾਕਰਾ ਨਾ ਹੋਵੇ ਤੇ ਉਹ ਇਸ ਕਰਕੇ ਜੰਗਲ 'ਚ ਹੀ ਕੁਝ ਦਿਨ ਬਿਤਾਉਣਾ ਚਾਹੁੰਦਾ ਹੈ। ਉੱਥੇ ਫਲ ਪੱਤੇ ਖਾ ਕੇ, ਸਾਫ਼ ਪਾਣੀ ਪੀ ਕੇ ਸਿਹਤਮੰਦ ਹੋ ਜਾਂਦਾ ਹੈ ਤੇ ਕੁਝ ਦੇਰ ਜੰਗਲ ਵਿੱਚ ਰਹਿ ਕੇ ਉਸਨੂੰ ਬੜਾ ਚੰਗਾ ਲੱਗਦਾ ਹੈ, ਉਸ ਤੋਂ ਨਿਰਮਲ ਪਾਣੀ ਪੀਣਾ, ਸਾਫ਼ ਪਾਣੀ ਪੀਣਾ, ਤੇ ਪੁਸ਼ਾਕ ਆਪਣੀ ਉਹ ਜਿਹੜੀ ਹੈ ਧੋ ਕੇ ਸਵਾਰ ਕੇ ਫਿਰ ਉਹ ਪਾ ਲੈਂਦਾ। ਤਾਂ ਇੱਕ ਤਰੀਕੇ ਨਾਲ ਉਸਦਾ ਜਿਹੜਾ ਜੀਵਨ ਸੀ ਜੰਗਲ ਦੇ ਵਿੱਚ, ਉਹ ਸ਼ਹਿਰ ਦੀ ਦੁਨੀਆ ਤੋਂ ਸ਼ਾਂਤ ਤੇ ਅਲੱਗ ਸੀ। ਪਰ ਉਹ ਆਪਣੇ ਸ਼ਹਿਰ ਵੀ ਵਾਪਸ ਆਉਣਾ ਚਾਹੁੰਦਾ ਸੀ ਤੇ ਜਦੋਂ ਉੱਥੇ ਕੁਝ ਸਮਾਂ ਰੁਕਿਆ, ਤੁਸੀਂ ਕਹਾਣੀ ਨੂੰ ਜਦੋਂ ਪੜ੍ਹੋਗੇ, ਕਹਾਣੀ ਦੀ ਰੀਡਿੰਗ ਲਓਗੇ, ਤੁਹਾਨੂੰ ਹੋਰ ਵੀ ਵੇਰਵੇ ਮਿਲ ਜਾਣਗੇ। ਮੈਂ ਇੱਥੇ ਬਿਲਕੁਲ ਖਾਸ-ਖਾਸ ਵੇਰਵਿਆਂ ਵੱਲ ਧਿਆਨ ਦਿੱਤਾ ਹੈ। ਤਾਂ ਸ਼ਹਿਰ ਵਿੱਚ ਰਹਿ ਕੇ ਉਸਦੇ ਖੂਨ ਵਿੱਚ ਖਾਸ ਕਿਸਮ ਦਾ ਬਦਲਾਵ ਆ ਜਾਂਦਾ ਹੈ। ਉਸਦੇ ਖੂਨ ਵਿੱਚ ਚਮਤਕਾਰੀ ਸ਼ਕਤੀ ਆ ਜਾਂਦੀ ਹੈ, ਜਿਸ ਨਾਲ ਮੈਡੀਕਲ ਲਾਈਨ ਵਿੱਚ ਬਹੁਤ ਕਮਾਈ ਕੀਤੀ ਜਾ ਸਕਦੀ ਹੈ। ਹੁਣ ਸਵਾਲ ਹੈ ਕਿ ਜਦੋਂ ਉਹ ਕੁਝ ਦਿਨ ਜੰਗਲ 'ਚ ਰੁਕਣ ਤੋਂ ਬਾਅਦ ਉਸਨੂੰ ਥੋੜ੍ਹਾ ਰਸਤਾ ਪਤਾ ਲੱਗਦਾ ਹੈ ਤੇ ਉਹ ਜੰਗਲ ਤੋਂ ਵਾਪਸ ਸ਼ਹਿਰ ਵੱਲ ਪਹੁੰਚ ਜਾਂਦਾ ਹੈ ਤੇ ਉਹ ਸੋਚਦਾ ਹੈ ਕਿ ਆਪਣਾ ਆਟੋ ਇੱਥੇ ਰਹਿਣ ਦੇਵੇਗਾ ਤੇ ਜਦੋਂ ਉਹਦਾ ਮਿੱਤਰ ਕੋਈ ਕਿਸੇ ਨੂੰ ਨਾਲ ਲੈ ਕੇ ਤੇ ਮੁੜ ਕੇ ਆਪਣਾ ਆਟੋ ਆਪਣਾ ਵਾਪਸ ਲੈ ਜਾਏਗਾ। ਇਸ ਕਰਕੇ ਉਹ ਸ਼ਹਿਰ ਵੱਲ ਤੁਰ ਪੈਂਦਾ ਹੈ ਆਪਣਾ ਆਟੋ ਛੱਡ ਕੇ ਤੇ ਹੌਲੀ-ਹੌਲੀ ਉਹ ਸ਼ਹਿਰ ਦੇ ਇੱਕ ਹਸਪਤਾਲ 'ਚ ਪਹੁੰਚ ਜਾਂਦਾ ਹੈ, ਜਿੱਥੇ ਕਿ ਉਹ ਪਹਿਲਾਂ ਵੀ ਆਪਣਾ ਖੂਨਦਾਨ ਕਰਦਾ ਹੁੰਦਾ ਸੀ। ਤੇ ਉਸ ਦਿਨ ਜਦੋਂ ਉਹ ਉਸ ਹਸਪਤਾਲ ਦੇ ਵੇਟਿੰਗ ਹਾਲ ਦੇ ਵਿੱਚ ਬੈਠਾ ਹੁੰਦਾ ਹੈ ਤਾਂ ਉਸਨੂੰ ਉਹ ਡਾਕਟਰ ਗੁਪਤਾ ਦਾ ਇੱਕ ਜਿਹੜਾ ਹੈਲਪਰ ਹੈ, ਸਹਾਇਕ ਆ, ਉਹ ਆ ਕੇ ਉਸਨੂੰ ਪੁੱਛਦਾ ਹੈ ਕਿ ਤੂੰ ਨੀਲ ਹੈ? ਕਹਿੰਦਾ ਉਹਦੀ ਦਾੜ੍ਹੀ ਵਧੀ ਹੁੰਦੀ ਆ, ਉਹਦਾ ਚਿਹਰਾ ਥੋੜ੍ਹਾ ਜਿਹਾ ਬਦਲਿਆ ਹੁੰਦਾ ਆ, ਉਹਦਾ ਸਰੀਰ ਥੋੜ੍ਹਾ ਜਿਹਾ ਅੱਗੇ ਨਾਲੋਂ ਖੂਬਸੂਰਤ ਹੋਇਆ ਹੁੰਦਾ ਆ। ਤੇ ਉਹਨੂੰ ਵੇਖ ਕੇ ਪਹਿਲਾਂ ਤਾਂ ਜਿਹੜਾ ਡਾਕਟਰ ਗੁਪਤਾ ਦਾ ਜਿਹੜਾ ਅਸਿਸਟੈਂਟ ਸੀ, ਉਹ ਥੋੜ੍ਹਾ ਜਿਹਾ, ਚਾਂਦ ਉਸਦਾ ਨਾਮ ਹੈ, ਉਹ ਥੋੜ੍ਹਾ ਜਿਹਾ ਮਤਲਬ ਕਨਫਿਊਜ਼ ਹੁੰਦਾ, ਪਰ ਫਿਰ ਜਦੋਂ ਉਸਨੂੰ ਪਤਾ ਲੱਗਦਾ ਕਿ ਇਹ ਨੀਲ ਹੈ, ਆਟੋ ਚਾਲਕ ਨੀਲ ਹੈ, ਤਾਂ ਉਸਨੂੰ ਵਧੀਆ ਤਰ੍ਹਾਂ ਡੀਲ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਉਹ ਖੂਨਦਾਨ ਕਰਦਾ ਹੈ ਤੇ ਉਹ ਖੂਨ ਵੇਚਦਾ ਆ ਤੇ ਪੈਸੇ ਲੈ ਕੇ ਜਾਂਦਾ ਹੈ। ਤੇ ਉਹ ਉਹਨੂੰ ਕਹਿੰਦਾ ਕਿ ਅੱਜ ਵੀ ਤੂੰ ਖੂਨ ਵੇਚਣ ਲਈ ਆਇਆ? ਤਾਂ ਉਹ ਕਹਿੰਦਾ ਕਿ ਹਾਂ, ਮੈਂ ਇਸ ਤਰ੍ਹਾਂ ਜੰਗਲ ਵਿੱਚ ਚਲਾ ਗਿਆ ਸੀ ਤੇ ਮੈਂ ਹੁਣ ਘਰ ਜਾਣ ਤੋਂ ਪਹਿਲਾਂ ਥੋੜ੍ਹੇ ਪੈਸੇ ਕਮਾਉਣਾ ਚਾਹੁੰਦਾ ਤੇ ਉਹਦੇ ਵਾਸਤੇ ਮੈਂ ਆਪਣਾ ਖੂਨਦਾਨ ਕਰਨਾ ਹੈ। ਤੇ ਜਦੋਂ ਇਸ ਖੂਨਦਾਨ ਦੀ ਉਹਦੀ ਚੱਲ ਰਹੀ ਹੁੰਦੀ ਆ ਸਾਰੀ ਪ੍ਰੋਸੀਜਰ, ਤਾਂ ਉਸ ਦਾ ਖੂਨ ਜਦੋਂ ਚੈੱਕ ਕੀਤਾ ਜਾਂਦਾ, ਵੇਖਿਆ ਜਾਂਦਾ ਹੈ, ਤੇ ਉਹਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਅਲੱਗ ਕਿਸਮ ਦੇ ਕੁਝ ਤੱਤ ਮਿਲਦੇ ਨੇ, ਜਿਹੜੇ ਕਿ ਆਮ ਸ਼ਹਿਰਾਂ ਜਾਂ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਦੇ ਵਿੱਚ ਉਹ ਸਿਹਤਮੰਦ ਤੱਤ ਜਿਹੜੇ ਆ ਨਹੀਂ ਮਿਲਦੇ। ਇਸ ਤੇ ਜਿਹੜੇ ਡਾਕਟਰ ਗੁਪਤਾ, ਡਾਕਟਰ ਬਵੇਜਾ, ਡਾਕਟਰ ਜਾਵੇਦ ਇਹ ਸਾਰੇ ਹੈਰਾਨ ਹੋ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਜਿਹੜੀ ਇਸ ਦੇ ਖੂਨ ਦੇ ਵਿੱਚ ਸ਼ਕਤੀ ਹੈ, ਸ਼ਾਇਦ ਅੱਜ ਤੱਕ ਜਿਹੜੀ ਸਾਡੀ ਵੱਡੀ ਤੋਂ ਵੱਡੀ ਅਮਰੀਕਨ ਸਾਇੰਸ ਵੀ ਆ, ਉਹ ਵੀ ਇਸ ਦੀ ਤਲਾਸ਼ ਨਹੀਂ ਕਰ ਸਕਦੀ ਕਿੰਨੇ ਇਹਦੇ ਵਿੱਚ ਸਿਹਤਮੰਦ ਤੱਤ ਹਨ। ਇਸ ਲਈ ਉਹ ਨੀਲ ਨੂੰ ਬਹੁਤ ਜ਼ਿਆਦਾ ਮਹੱਤਵ ਦਿੰਦੇ ਆ ਤੇ ਉਸ ਨੂੰ ਬਹੁਤ ਸਾਰੇ ਪੈਸੇ ਦਿੰਦੇ ਆ ਕਿ ਉਹ ਹੁਣ ਇਹ ਉਹਨਾਂ ਵਾਸਤੇ ਇੱਕ ਨਵੀਂ ਖੋਜ ਕਰਨ ਦਾ ਜ਼ਰੀਆ ਬਣ ਗਿਆ ਸੀ। ਉਸ ਦੇ ਬਲੱਡ ਤੇ ਖੋਜ ਹੋਣੀ ਸੀ, ਜਿਸ ਕਰਕੇ ਉਸ ਨੂੰ ਰੋਕਿਆ ਗਿਆ ਕਿ ਉਹ ਹੁਣ ਘਰ ਵੀ ਨਵਾਂ ਲੈ ਦਿੱਤਾ ਗਿਆ ਉਸ ਨੂੰ, ਉਸ ਦੀ ਖੂਬ ਦੇਖਭਾਲ ਕੀਤੀ ਜਾਂਦੀ ਸੀ ਤੇ ਮੀਡੀਆ ਵਿੱਚ ਵੀ ਉਹਦੀ ਖੂਬ ਚਰਚਾ ਹੁੰਦੀ ਹੈ ਕਿ ਇਹਦੇ ਖੂਨ ਵਿੱਚ ਕੋਈ ਹੈਰਾਨੀਜਨਕ, ਕੋਈ ਚਮਤਕਾਰੀ ਤੱਤ ਨੇ। ਹੈਲਥ ਮਿਨਿਸਟਰ ਤੱਕ ਨੂੰ ਖਬਰ ਕਰ ਦਿੱਤੀ ਜਾਂਦੀ ਹੈ ਤੇ ਸਾਰਾ ਕੁਝ ਇਸ ਤਰ੍ਹਾਂ ਦਾ ਬਣ ਜਾਂਦਾ ਕਿ ਉਹਦੀ ਜਿਹੜੀ ਚਰਚਾ ਹੈ, ਉਹਦੀ ਪਤਨੀ ਬਹੁਤ ਇਸ ਗੱਲ ਤੇ ਖੁਸ਼ ਹੁੰਦੀ, ਕਹਿੰਦੀ ਤੂੰ ਕਿਸ ਪਾਸੇ ਗਿਆ ਸੀ, ਕਿੱਥੋਂ ਤੈਨੂੰ ਇੰਨਾ ਕੁਝ ਹਾਸਲ ਹੋਇਆ? ਤੇ ਉਹ ਕਹਿੰਦਾ ਕਿ ਮੈਨੂੰ ਇੱਕ ਭਵਿੱਖਬਾਣੀ ਹੋਈ ਆ ਕਿਤੋਂ ਕਿ ਮੈਂ ਮਤਲਬ ਇਹ ਸਾਰਾ ਕਹਿੰਦਾ, ਮਤਲਬ ਉਸ ਕੁਛ ਛੁਪਾਉਂਦਾ ਹੈ, ਬਹੁਤਾ ਚੰਗੀ ਤਰ੍ਹਾਂ ਆਪਣੀ ਪਤਨੀ ਨੂੰ ਨਹੀਂ ਦੱਸਦਾ ਕਿ ਕੀ ਕਾਰਨ ਹੈ। ਤੇ ਫਿਰ ਹੁੰਦਾ ਕੀ ਹੈ ਕਿ ਸ਼ਹਿਰ ਵਿੱਚ ਰਹਿ ਕੇ ਉਸ ਦਾ ਖੂਨ ਪਹਿਲਾਂ ਵਰਗਾ ਹੀ, ਆਮ ਇਨਸਾਨ ਜਿੱਦਾਂ ਹੁੰਦਾ ਉਸ ਤਰ੍ਹਾਂ ਦਾ ਹੀ ਹੋ ਜਾਂਦਾ। ਤੇ ਡਾਕਟਰ ਜਿਹੜੇ ਹਨ ਉਹ ਫਿਰ ਤੋਂ ਨਿਰਾਸ਼ ਹੋ ਜਾਂਦੇ ਆ, ਉਹਨਾਂ ਨੂੰ ਲੱਗਦਾ ਕਿ ਨਹੀਂ, ਇਹ ਤਾਂ ਫਿਰ ਇਹਨੇ ਜਿਹੜਾ ਉੱਥੇ ਜੰਗਲ 'ਚ ਰਹਿ ਕੇ ਫਲ ਫਰੂਟ ਖਾਧਾ ਸੀ, ਪਾਣੀ ਸ਼ੁੱਧ ਪੀਤਾ ਸੀ ਜਾਂ ਜਾਨਵਰਾਂ ਦਾ ਕੋਈ ਮਾਸ ਖਾਧਾ ਸੀ ਜਾਂ ਕੁਛ ਵੀ ਜੋ ਵੀ ਜੰਗਲ 'ਚ ਖਾਂਦਾ ਰਿਹਾ, ਇਹਦਾ ਉਹਦੇ ਨਾਲ ਇਹਦੇ ਬਲੱਡ ਦੇ ਵਿੱਚ ਇੱਕ ਚਮਤਕਾਰੀ ਤੱਤ ਆਏ ਸੀ। ਤੇ ਹੌਲੀ ਹੌਲੀ 3 ਮਹੀਨਿਆਂ ਬਾਅਦ ਉਹਦਾ ਬਲੱਡ ਪਹਿਲਾਂ ਵਰਗਾ ਹੋ ਜਾਂਦਾ ਹੈ, ਜਿਸ ਤੋਂ ਫਿਰ ਡਾਕਟਰ ਨਿਰਾਸ਼ ਹੋ ਜਾਂਦੇ ਆ। ਹੁਣ ਕਹਾਣੀਕਾਰ ਇੱਕ ਇਹਦੇ 'ਚ ਸਾਨੂੰ ਦੱਸਦਾ ਆ ਕਿ ਡਾਕਟਰ ਇੱਕ ਮਤਾ ਪਾਸ ਕਰਦੇ ਆ ਜਾਂ ਹੈਲਥ ਮਿਨਿਸਟਰ ਵੀ ਉਹਨਾਂ ਨੂੰ ਇੱਕ ਤਾਕੀਦ ਕਰਦਾ ਆ ਕਿ ਤੁਸੀਂ ਜੰਗਲ ਦੇ ਆਦਿਵਾਸੀਆਂ ਨੂੰ ਫੜ ਕੇ ਲਿਆਓ ਤੇ ਉਹਨਾਂ ਦੇ ਬਲੱਡ ਦੇ ਵਿੱਚੋਂ ਅਸੀਂ ਤੱਤ ਲੈ ਕੇ ਪੈਸਾ ਕਮਾ ਸਕਦੇ ਹਾਂ ਜਾਂ ਕਾਰਪੋਰੇਟ ਜਗਤ ਜਿਹੜਾ ਹੈ ਉਹਦੇ 'ਚ ਮਾਲਾਮਾਲ ਹੋ ਸਕਦਾ ਹੈ। ਤੇ ਇਹ ਕਹਾਣੀ ਇੱਥੇ ਖਤਮ ਹੋ ਜਾਂਦੀ ਹੈ। ਤੇ ਕਹਾਣੀਕਾਰ ਮੁੱਖ ਤੌਰ ਤੇ ਇਸ ਕਹਾਣੀ ਦੇ ਵਿੱਚ ਕਾਰਪੋਰੇਟ ਜਗਤ ਦੀਆਂ ਜਿਹੜੀਆਂ ਸਾਡਾ ਉਦਯੋਗਿਕ ਜਗਤ ਹੈ ਜਾਂ ਕਾਰਪੋਰੇਟ ਸੈਕਟਰ ਹੈ, ਉਹਦੇ 'ਚ ਲੋਕ ਮਾਰੂ ਨੀਤੀਆਂ ਨੂੰ ਪੇਸ਼ ਕਰਦਾ ਹੈ ਕਿ ਉਹ ਇਨਸਾਨਾਂ ਨੂੰ ਵੀ ਮੁਨਾਫੇ ਲਈ, ਲਾਭ ਲਈ ਇਸਤੇਮਾਲ ਕਰਨਾ ਚਾਹੁੰਦੇ ਹਨ। ਮਤਲਬ ਵਸਤੂਆਂ ਤੋਂ ਤਾਂ ਆਪਾਂ ਲਾਭ ਲੈ ਹੀ ਸਕਦੇ ਹਾਂ, ਪਰ ਇਨਸਾਨਾਂ ਤੋਂ ਵੀ ਲਾਭ ਲੈਣਾ ਕਿ ਉਹਨਾਂ ਦਾ ਖੂਨ ਵੇਚਿਆ ਜਾਏ, ਕੱਢਿਆ ਜਾਏ ਤੇ ਜੰਗਲ ਚੋਂ ਆਦਿਵਾਸੀਆਂ ਨੂੰ ਫੜ ਕੇ ਲਿਆਂਦਾ ਜਾਏ, ਕਿਉਂਕਿ ਉੱਥੇ ਸਾਫ਼ ਸੁਥਰੇ ਵਾਤਾਵਰਨ 'ਚ ਰਹਿੰਦੇ ਆ ਤੇ ਉਹਨਾਂ ਦਾ ਖੂਨ ਸ਼ਹਿਰੀ ਲੋਕਾਂ ਨਾਲੋਂ ਵੱਖਰਾ ਹੈ। ਇਸ ਕਹਾਣੀ ਵਿੱਚ ਦੇਸ਼ ਦੀਆਂ ਸਰਮਾਏਦਾਰੀ ਸ਼ਕਤੀਆਂ ਵੱਲੋਂ ਵਿਦੇਸ਼ੀ ਪੂੰਜੀਵਾਦੀ ਸ਼ਕਤੀਆਂ ਨਾਲ ਮਿਲ ਕੇ ਮੁਨਾਫਾ ਕਮਾਉਣ ਦੀ ਲਾਲਸਾ ਦਾ ਵੀ ਇਸ ਕਹਾਣੀ 'ਚ ਪ੍ਰਗਟਾਵਾ ਕੀਤਾ ਗਿਆ ਹੈ, ਕਿਉਂਕਿ ਕਹਾਣੀ 'ਚ ਵਰਣਨ ਮਿਲਦਾ ਹੈ ਕਿ ਅਮਰੀਕਾ ਦੇ ਵਿੱਚ ਇਸ ਦੇ ਬਾਰੇ ਵੇਰਵੇ ਭੇਜੇ ਜਾਣਗੇ ਉੱਥੋਂ ਦੇ ਸਾਇੰਟਿਸਟ ਨਾਲ ਮਿਲ ਕੇ ਕਿ ਇਹ ਦੇਖੋ ਕਿਸ ਤਰੀਕੇ ਨਾਲ ਚਮਤਕਾਰੀ ਸ਼ਕਤੀ ਵਾਲਾ ਜਿਹੜਾ ਖੂਨ ਹੈ ਉਹ ਭਾਰਤੀ ਲੋਕਾਂ ਦੇ ਜੰਗਲ ਵਿੱਚ ਆਦਿਵਾਸੀਆਂ ਦਾ ਹੈ। ਤਾਂ ਇਸ ਤਰ੍ਹਾਂ ਕਹਾਣੀ ਜਿੱਥੇ ਸਾਨੂੰ ਇੱਕ ਕਾਰਪੋਰੇਟ ਜਗਤ ਦੀਆਂ ਮਾਰੂ ਨੀਤੀਆਂ ਦੀ ਗੱਲ ਕਰਦੀ ਹੈ, ਉੱਥੇ ਪ੍ਰਕਿਰਤੀ ਪ੍ਰੇਮ ਦਾ ਸੁਨੇਹਾ ਵੀ ਦਿੰਦੀ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਬਲੱਡ ਹੈ, ਸਾਡੀ ਜਿਹੜੀ ਸਿਹਤ ਹੈ ਵਧੀਆ ਰਹੇ, ਤਾਂ ਸਾਨੂੰ ਪ੍ਰਕਿਰਤੀ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰਨਾ ਚਾਹੀਦਾ ਹੈ। ਵੱਧ ਤੋਂ ਵੱਧ ਰੁੱਖ ਲਾਉਣੇ, ਫਲ ਖਾਣੇ ਜਾਂ ਹੋਰ ਵਧੀਆ ਖਾਣੇ ਖਾਣ ਦਾ ਸਾਨੂੰ ਸੁਨੇਹਾ ਹੈ। ਨਾਲ ਹੀ ਕਿਹਾ ਗਿਆ ਹੈ ਕਿ ਜੇ ਪ੍ਰਕਿਰਤੀ ਨਾਲ ਅਸੀਂ ਖਿਲਵਾੜ ਕਰਾਂਗੇ ਤੇ ਉਸ ਦੇ ਨਤੀਜੇ ਜ਼ਰੂਰ ਭੁਗਤਣੇ ਪੈਣਗੇ, ਜਿਸ ਦੇ ਨਾਲ ਸਾਡੇ ਬਲੱਡ ਵਿੱਚ, ਸਾਡੀਆਂ ਸਰੀਰ ਵਿੱਚ ਬਿਮਾਰੀਆਂ ਦਾ ਪ੍ਰਵੇਸ਼ ਹੋ ਜਾਂਦਾ ਹੈ। ਤਾਂ ਕਹਾਣੀਕਾਰ ਨੇ ਇਸ ਕਹਾਣੀ ਵਿੱਚ ਮੁੱਖ ਤੌਰ ਤੇ ਸਾਨੂੰ ਦੋ ਸੁਨੇਹੇ ਦਿੱਤੇ ਆ, ਇੱਕ ਪ੍ਰਕਿਰਤੀ ਨਾਲ ਪਿਆਰ ਕਰਨਾ ਤੇ ਪ੍ਰਕਿਰਤੀ ਨਾਲ ਖਿਲਵਾੜ ਨਾ ਕਰਨਾ, ਤੇ ਦੂਸਰਾ ਹੈ ਕਿ ਜਿਹੜਾ ਅੱਜ ਦਾ ਯੁੱਗ ਹੈ ਉਹਦੇ ਵਿੱਚ ਜਿਹੜੇ ਮੁਨਾਫਾ ਲੈਣ ਵਾਲੇ ਲੋਕ ਹੈ, ਲਾਭ ਲੈਣ ਵਾਲੇ ਲੋਕ ਹੈ, ਉਹ ਮਾਨਵੀ ਹੱਕਾਂ ਦੀ ਵੀ ਰਾਖੀ ਨਹੀਂ ਕਰਦੇ। ਉਹ ਕਿਸੇ ਨੂੰ ਵੀ ਆਪਣਾ ਸ਼ਿਕਾਰ ਬਣਾ ਕੇ ਕਿਸੇ ਤੋਂ ਵੀ ਫਾਇਦਾ ਲੈਣ ਦੀ ਸੋਚਦੇ ਹਨ। ਤੇ Auto no 420 ਦਾ ਇੱਥੇ ਸੰਬੰਧ ਨੀਲ ਨਾਂ ਦੇ ਆਟੋ ਚਾਲਕ ਨਾਲ ਹੈ, ਜਿਸ ਦੇ ਆਟੋ ਦਾ ਨੰਬਰ ਜਿਹੜਾ ਸੀ ਉਹ 420 ਸੀ। ਇਸ ਕਰਕੇ ਇਹ ਕਹਾਣੀ ਜਿਹੜੀ ਹੈ ਬਹੁਤ ਅਰਥ ਭਰਪੂਰ ਤੇ ਪਾਠਕਾਂ ਦੇ ਪਸੰਦ ਆਉਣ ਵਾਲੀ ਕਹਾਣੀ ਹੈ, ਜਿਹੜੀ ਬਹੁਤ ਛੋਟੀ ਤੇ ਬੜੀ ਪ੍ਰਭਾਵਸ਼ਾਲੀ ਕਹਾਣੀ ਕਹੀ ਜਾ ਸਕਦੀ ਹੈ ਤੇ ਇਹਨੂੰ 20 ਅੰਕਾਂ ਦੇ ਅਨੁਸਾਰ ਅਸੀਂ ਲਿਖਾਂਗੇ।